ਅਸਲਾਮ ਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਹੀ ਸਾਰੇ ਵਧੀਆ ਹੋਗੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਵੱਡੀਆਂ ਖਬਰਾਂ ਦੇਖਾਂਗੇ ਇੱਕ ਤੇ ਹੈਗੀ ਹੈ ਕਿ ਪੰਜਾਬ ਦੇ ਜਿੰਨੇ ਵੀ ਰੇਲਵੇ ਸਟੇਸ਼ਨ ਹੈ ਉਹ ਸਾਰੇ ਚੱਕਾ ਚੱਕ ਭਰ ਗਏ ਆ ਪ੍ਰਵਾਸੀਆਂ ਦੇ ਨਾਲ ਸਾਰੇ ਪ੍ਰਵਾਸੀ ਸਾਰੇ ਭਈਏ ਹੁਣ ਪੰਜਾਬ ਛੱਡ ਕੇ ਤੇ ਭੱਜੇ ਜਾ ਰਹੇ ਆ ਤੇ ਦੂਸਰੀ ਖਬਰ ਜਿਹੜੀ ਹੈ ਉਹ ਇਹ ਹੈ ਕਿ ਸੁਦੀਪ ਸਿੰਘ ਸਣੀ ਦੇ ਨਾਲ ਜੇਲ੍ਹ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ ਉਹ ਘਟਨਾ ਦੇ ਪਿੱਛੇ ਕਹਿੰਦਾ ਹੱਥ ਹੈ ਆਖਰ ਕਿਉਂ ਕਿਸੇ ਨੇ ਸਦੀਪ ਸਿੰਘ ਸਣੀ ਨੂੰ ਜੇਲ੍ਹ ਦੇ ਵਿੱਚ ਇਹ ਸਾਰਾ ਸਲੂਕ ਕੀਤਾ ਇਸ ਦੇ ਬਾਰੇ ਮਕਮਲ ਡਿਟੇਲ ਆਪਾਂ ਦੀ ਵੀਡੀਓ ਚ ਜਾਣਨੇ ਆਪਾਂ ਪਹਿਲਾਂ ਆਪਾਂ ਚਲ ਕੇ ਦੇਖ ਲੈਣੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਸੰਦੀਪ ਸਿੰਘ ਸਣੀ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਨਾਮ ਸੰਦੀਪ ਸਿੰਘ ਸਣੀ ਯਾਨੀ ਇਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਦੁੱਖदाई ਖਬਰ ਔਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ ਨੇਤਾ ਯਾਨੀ ਉਹਨਾਂ ਦੇ ਉੱਤੇ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ ਔਰ ਇਹਦੇ ਨਾਲ ਹੀ ਸਭ ਤੋਂ ਵੱਡੀ ਖਬਰ ਜਿਹਦੇ ਨਾਲ ਪੂਰਾ ਪੰਜਾਬ ਪੀੜਤ ਸੀ ਔਰ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਹਾਹਾਕਾਰ ਮੱਚੀ ਹੋਈ ਹੈ ਪ੍ਰਵਾਸੀਆਂ ਨੂੰ ਲੈ ਕੇ ਤਾਂ ਪ੍ਰਵਾਸੀਆਂ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਖਬਰ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਿਹਾ ਕਿਉਂਕਿ ਪੰਜਾਬ ਦੇ ਵੱਖ-ਵੱਖ ਸਟੇਸ਼ਨਾਂ ਦੇ ਉੱਤੇ ਖਬਰਾਂ ਜਿਹੜੀਆਂ ਆ ਰਹੀਆਂ ਨੇ ਅਸਰ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਹਾਂ ਕਿ ਪ੍ਰਵਾਸੀ ਆਪਣੇ ਆਪਣੇ ਪਿੰਡਾਂ ਨੂੰ ਵਾਪਸ ਜਾ ਰਹੇ ਨੇ ਤੇਰੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਕੁਝ ਜਿਹੜੇ ਪ੍ਰਵਾਸੀ ਨੇ ਉਹਨਾਂ ਨੇ ਕੀ ਕਿਹਾ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਵਿੱਚ ਜਿੰਨੀਆਂ ਘਟਨਾਵਾਂ ਨੂੰ ਪ੍ਰਵਾਸੀਆਂ ਨੇ ਅੰਜਾਮ ਦਿੱਤਾ ਉਹਨਾਂ ਦੇ ਪ੍ਰਤੀ ਉਹਨਾਂ ਦਾ ਕਹਿਣਾ ਕੀ ਹੈ ਇੱਕ ਤੈ ਖਬਰ ਔਰ ਉਸ ਤੋਂ ਵੱਡੀ ਖਬਰ ਹੈ ਜਿਹੜੀ ਸੰਦੀਪ ਸਿੰਘ ਸਣੀ ਕਈ ਸਾਡੇ ਪੰਜਾਬ ਦੇ ਲੋਕ ਨਹੀਂ ਜਾਣਦੇ ਹੋਣੇ ਕਿ ਸੰਦੀਪ ਸਿੰਘ ਸਣੀ ਕੌਣ ਸੁਧੀਰ ਸੂਰੀ ਦਾ ਜਿਹਨੇ ਸੌਦਾ ਲਾਇਆ ਸੀ ਜਾਨੀ ਉਹਨੂੰ ਗੱਡੀ ਚੜਾ ਦਿੱਤਾ ਸੀ ਉਹ ਸੰਦੀਪ ਸਿੰਘ ਸਣੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਸੀ ਉਹਦੇ ਨਾਲ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ ਭਰਾ ਮਨਦੀਪ ਸਿੰਘ ਦੁਆਰਾ ਵੀ ਕਈ ਚੰਨਾਂ ਨਾਲ ਗੱਲ ਸਾਂਝੀ ਕੀਤੀ ਗਈ ਹੈ ਪਰ ਜਿਹੜੀ ਖਬਰ ਅੱਜ ਸੰਦੀਪ ਸਿੰਘ ਸਣੀ ਤੇ ਦੇਖਣ ਜਾ ਰਹੇ ਹਾਂ ਬੜੀ ਹੀ ਅਹਿਮ ਯਾਨੀ ਜ਼ਿੰਦੀਪ ਸਿੰਘ ਸਨੀ ਦੇ ਨਾਲ ਪਟਿਆਲਾ ਦੀ ਜੇਲ੍ਹ ਦੇ ਅੰਦਰ ਬਹੁਤ ਵੱਡਾ ਤਕਾ ਹੋ ਗਿਆ ਤੇ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿਉਂਕਿ ਦੁਖਦਾਈ ਖਬਰ ਹੈ ਤੇ ਸੁਖਵੀਰ ਸਿੰਘ ਬਾਦਲ ਵੱਲ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ ਕਿਉਂਕਿ ਅਕਸਰ ਸੁਖਵੀਰ ਸਿੰਘ ਬਾਦਲ ਕਈ ਸਾਰੇ ਸਿੱਖ ਨੌਜਵਾਨਾਂ ਨੂੰ ਪਹਿਲਾਂ ਵੀ ਡੰਗ ਚੁੱਕੇ ਨੇ ਯਾਨੀ ਦਾदू ਆਲ ਦੀ ਗੱਲ ਕਰੀਏ ਤਾਂ ਬਹੁਤ ਸਾਰਾ ਤਸ਼ੱਦਦ ਦਾदू ਆਲ ਨੇ ਬਿਆਨ ਕੀਤਾ ਉਹ ਵੀ ਸੁਖਵੀਰ ਸਿੰਘ ਬਾਦਲ ਦੇ ਬਿਲਕੁਲ ਸਾਹਮਣੇ ਖੜਕੇ ਇੱਕ ਇੱਕ ਕਰਕੇ ਮੈਂ ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਪ੍ਰਵਾਸੀ ਪੰਜਾਬ ਨੂੰ ਛੱਡ ਕੇ ਵਾਪਸ ਜਾ ਰਹੇ ਨੇ ਔਰ ਉਹਨਾਂ ਦਾ ਕਹਿਣਾ ਕੀ ਹੈ ਸੁਣੋ ਜਰਾ ਧਿਆਨ ਨਾਲ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਤੇ ਸ਼ੱਕ ਦੀ ਸੂਈ ਕਿਵੇਂ ਘੁੰਮੀ ਆ ਔਰ ਸੰਦੀਪ ਸਿੰਘ ਸੇਵੀ ਜਿਨ੍ਹਾਂ ਨੂੰ ਲੈ ਕੇ ਬਹੁਤ ਵੱਡੀ ਦੁਖਦਈ ਖਬਰ ਸੁਣੋ ਹੁਸ਼ਿਆਰਪੁਰ ਮੇ ਜੋ ਘਟਨਾ ਹੋਈ ਹੈ ਦੇਖੇ تھے ਮੋਬਾਈਲ ਤੇ ਹਾਰ دیا ਤਾਂ ਬੱਚੇ ਕੋ ਇਸ ਤਰੀਕੇ ਦੇ बहुत हड़कित तरह से मारा है रेप किया है गला दबा करके मारा है हम तो लोग कमाने के लिए आए हैं तो ईमानदारी से काम करते हैं हम लोगों को इंसाफ चाहिए नहीं होना चाहिए आज इसको मारा है कल दूसरे को मार देगा तो फिर जिम्मेवारी कौन सुन सोने पंजाब वाले जिम्मे के ट्रेन भी आवाज साफ सुनाई दे रही है यानी स्टेशन लुधियाना हो गए ਚਾਹੇ ਹੋਵੇ ਚੰਡੀਗੜ੍ਹ ਦਾ ਚਾਹੇ ਪਟਿਆਲਾ ਦਾ ਹੋਵੇ ਚਾਹੇ ਹੋਵੇ ਬਠਿੰਡੇ ਦਾ ਯਾਨੀ ਪੂਰੇ ਸਟੇਸ਼ਨ ਪੰਜਾਬ ਦੇ ਭਰੇ ਭਈ ਨੇ ਪ੍ਰਵਾਸੀਆਂ ਨੇ ਵਾਪਸ ਜਾਣ ਦੀ ਤਿਆਰੀ ਕਿ ਕੀਤੀ ਆ ਇਹ ਸਭ ਤੋਂ ਵੱਡੀ ਗੱਲ ਮੈਂ ਪਹਿਲਾਂ ਤੁਹਾਡੇ ਸਾਹਮਣੇ ਧਰੂੰਗਾ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਔਰ ਸੰਦੀਪ ਸਿੰਘ ਸਣੀ ਉਹਨਾਂ ਦੀ ਅਪਡੇਟ ਸਾਂਝੀ ਕਰਾਂਗੇ ਕਿਉਂਕਿ ਜਿਹੜੇ ਪ੍ਰਵਾਸੀ ਹੁਣ ਵਾਪਸ ਜਾ ਰਹੇ ਨੇ ਦਰਾਂ ਸੰਦੇ ਵਿੱਚ ਸਿੰਘਾਂ ਨੇ ਇੱਕ ਇਰਾਦ ਕਰ ਦਿੱਤਾ ਸੀ ਉਹਨਾਂ ਹੀ ਸਿੰਘਾਂ ਦੇ ਕਲਮ ਨੇ ਉਦਹਾਰਨ ਨੇ ਪੰਜਾਬ ਨੂੰ ਅੱਧੇ ਤੋਂ ਜ਼ਿਆਦਾ ਖਾਲੀ ਕਰਵਾ ਲਿਆ ਇਹ ਗੱਲ ਕਹਿ ਸਕਦੇ ਆ ਕਿ ਸਿੰਘ ਸੂਰਮੇ ਜਿਨ੍ਹਾਂ ਵੀ ਸਾਡੇ ਪੰਜਾਬ ਦੇ ਅੰਦਰ ਅਲੱਗ-ਅਲੱਗ ਜਥੇ ਬੰਦੀਆਂ ਉਹਨਾਂ ਨੇ ਇਹ ਜਿਹੜਾ ਮਿਸ਼ਨ ਉਹਨਾਂ ਨੇ ਕਿਹਾ ਸੀ ਕਿ ਅਸੀਂ ਫਤਿਹ ਕਰਾਂਗੇ ਤੇ ਫਤਿਹ ਹੋ ਕੇ ਰਹਿਣਾ ਕਿਉਂਕਿ ਪੰਜਾਬ ਨੂੰ ਚਾਰੇ ਪਾਸਿਆਂ ਤੋਂ ਪ੍ਰਵਾਸੀਆਂ ਦਾ ਘੇਰਾ ਪਿਆ ਹੋਇਆ ਸੀ ਬਹੁਤ ਵੱਡੇ ਪੁੱਤਰ ਦੇ ਉੱਤੇ ਬਈਆ ਪੰਜਾਬ ਦੇ ਅੰਦਰ ਵਿਕਸਿਤ ਹੋ ਚੁੱਕਿਆ ਸੀ ਔਰ ਪੰਜਾਬ ਦੇ ਅੰਦਰ ਕਬਜ਼ਾ ਕਰੀ ਬੈਠਾ ਸੀ ਖਾਸ ਕਰਕੇ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ 2 ਲੱਖ ਪੱਕੇ ਤੌਰ ਤੇ ਵਸਨੀਕ ਹੈ ਉਹਨਾਂ ਦੇ ਵਿੱਚੋਂ ਉਹਨਾਂ ਦੇ ਐਮਸੀ ਉਹਨਾਂ ਦੇ ਐਮਐਲਏ ਵੀ ਬਣ ਚੁੱਕੇ ਨੇ ਸਰਪੰਚੀ ਦੀ ਤਾਂ ਗੱਲ ਹੀ ਛੱਡ ਦੋ ਤਾਂ ਫੇਰ ਸਾਡੇ ਲੋਕ ਉਲਟਾ ਉਹਨਾਂ ਨੂੰ ਸਰਪੰਚ ਬਣਾਉਂਦੇ ਸੀ ਆ ਬਣਾ ਲਓ ਸਰਪੰਚ ਕੀ ਮਿਲਿਆ ਤੁਹਾਨੂੰ ਉਹ ਤੁਹਾਡੇ ਸਾਹਮਣੇ ਆ ਆਪਣੇ ਬੱਚਿਆਂ ਦੇ ਕਤਲ ਆਪਣੇ ਬੱਚਿਆਂ ਦੇ ਨਾਲ ਤਸ਼ੱਦਦ ਇਹ ਤੁਹਾਡੇ ਸਾਹਮਣੇ ਪਰ ਅੱਜ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਭਾਈ ਭਈਆਂ ਨੂੰ ਨਾ ਤਾਂ ਅਸੀਂ ਇੱਥੇ ਵੜਨ ਜਣ ਨਾ ਉਹਨਾਂ ਨੂੰ ਕੋਈ ਕਮਰਾ ਦੇਣਾ ਨਾ ਉਹਨਾਂ ਦੀ ਕੋਈ ਵੋਟ ਬਣਾਉਣੀ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਜਗ੍ਹਾ ਖਰੀਦਣ ਦੇਣੀ ਹੈ ਤਾਂ ਜਿੱਥੇ ਵੀ ਪੰਜਾਬ ਦੇ ਅੰਦਰ ਕੋਈ ਐਸਾ ਮਾਮਲਾ ਉਹਦਾ ਹਰ ਇੱਕ ਪੰਜਾਬੀ ਨੂੰ ਵਿਰੋਧ ਕਰਨਾ ਚਾਹੀਦਾ ਜਿਹੜਾ ਬੰਦਾ ਜਾਂ ਕੋਈ ਵੀ ਜਥੇਬੰਦੀ ਭਈਆਂ ਦਾ ਵਿਰੋਧ ਕਰਦੀ ਹੈ ਤਾਂ ਉਹਦਾ ਉਹਦਾ ਥੋੜਾ ਘੜਾ ਸਾਥ ਦੇਣ ਦਾ ਹੱਕ ਆ ਸਾਡੇ ਸਾਰੇ ਪੰਜਾਬੀਆਂ ਦਾ ਤਾਂ ਹੁਣ ਦੂਜੇ ਪਾਸੇ ਆਜੋ ਬੀ ਸੰਦੀਪ ਸਿੰਘ ਸਣੀ ਉਹਨਾਂ ਦੇ ਨਾਲ ਇੱਕ ਵਾਰ ਵੱਡੀ ਘਟਨਾ ਵਾਪਰੀ ਹੈ ਯਾਨੀ ਸੰਦੀਪ ਸਿੰਘ ਸਣੀ ਤੇ ਹਮਲਾ ਹੋ ਚੁੱਕਿਆ ਪਟਿਆਲਾ ਦੀ ਜੇਲ੍ਹ ਦੇ ਅੰਦਰ ਯਾਨੀ ਕਈ ਸਾਰੇ ਪੋਸਟ ਮਹਾਰਾਜਮਾ ਨੇ ਜਾਂਦੀ ਸਕਿਉਰਟੀ ਦੇ ਵਿੱਚ ਰਹਿਦਾਨ ਵਾਲੇ ਜਿੰਨੇ ਵੀ ਵਿਅਕਤੀ ਸੀ ਉਹਨਾਂ ਨੇ ਕਹਿੰਦੇ ਜੀ ਇਹਦੀਆਂ ਲੱਤਾਂ ਮਹਾ ਪੰਨ ਦਿੱਤੀਆਂ ਨੇ ਲੱਤਾਂ ਬੰਨੀਆਂ ਗਈਆਂ ਸੀ ਹੱਥ ਪੈਰ ਫੜੇ ਗਏ ਸੀ ਉਸ ਤੋਂ ਬਾਅਦ ਬਹੁਤ ਵੱਡਾ ਤਸ਼ੱਦਦ ਸੰਦੀਪ ਸਿੰਘ ਸਣੀ ਤੇ ਹੋ ਚੁੱਕਿਆ ਉਦੇ ਭਰਾ ਨੇ ਮਨਦੀਪ ਸਿੰਘ ਨੇ ਭਾਵਕ ਹੁੰਦੇ ਹੋਇਆ ਇਹ ਗੱਲ ਪੂਰੀ న్యూਸ ਦੇ ਉੱਤੇ ਦੱਸ ਚੁੱਕੇ ਨੇ ਔਰ ਉਸ ਤੋਂ ਬਾਅਦ ਸ਼ੱਕ ਦੀ ਸੂਈ ਸੁਖਵੀਰ ਸਿੰਘ ਬਾਦਰਵਾਲ ਨੂੰ ਕਿਵੇਂ ਜਾਂਦੀ ਹੈ ਕਹਿੰਦੇ ਜੀ ਪੰਜਾਬ ਦੇ ਅੰਦਰ ਦਾदू ਵਾਲੇ ਇਸ ਗੱਲ ਦੀ ਗਵਾਹੀ ਭੜ ਰਹੇ ਨੇ ਦਾदू ਵਾਲਾ ਸਾਹਿਬ ਨੇ ਇੱਕ ਵਾਰ ਵੱਡਾ ਗਿਆਨ ਦਿੱਤਾ ਸੀ ਕਹਿੰਦਾ ਜੀ ਜਦੋਂ ਪਾਲੀ ਜਲਦੀ ਸਰਕਾਰ ਸੀ ਤੇ ਡੇਰੇ ਵਾਲੇ ਸਾਥ ਦਾ ਸੀ ਵਿਰੋਧ ਕਰਦੇ ਸੀ ਤਾਂ ਸਾਡੇ ਉੱਤੇ ਪਰਚੇ ਸਾਡੇ ਉੱਤੇ ਡਾਂਗ ਸਾਨੂੰ ਜੇਲਾ ਕਰਵਾਈਆਂ ਸੀ ਤਾਂ ਫੇਰ ਜਦੋਂ ਸੁਖਬੀਰ ਸਿੰਘ ਬਾਦਲ ਇੱਕ ਭਾਸ਼ਣ ਦੇ ਦੌਰਾਨ ਇਹ ਗੱਲ ਕਹਿੰਦੇ ਨੇ ਤੇ ਉੱਥੇ ਹੀ ਦਾदूवाल ਸਾਹਿਬ ਬੈਠੇ ਨੇ ਸਾਹਮਣੇ ਤਾਂ ਕਹਿੰਦੇ ਨੇ ਜੇਕਰ ਸਾਡੀ ਸਰਕਾਰ ਦੇ ਅੰਦਰ ਕਿਸੇ ਨਾਲ ਯਾਤੀ ਹੋਈ ਹੈ ਤਾਂ ਸਾਨੂੰ ਦੱਸੋ ਤਾਂ ਦਾदूवाल ਸਾਹਿਬ ਉੱਠ ਕੇ ਕਹਿੰਦੇ ਨੇ ਵੀ ਮੇਰੇ ਨਾਲ ਹੋਈ ਹੈ ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਭਾਈ ਤੂੰ ਦੱਸਾਨੂੰ ਹੋਈ ਕੀ ਹੈ ਤਾਂ ਫੇਰ ਦਾदूवाल ਨੇ ਕਿਹਾ ਸੀ ਮੁਰੋ ਕਿ ਭਾਈ ਸਾਨੂੰ ਜੇਲ੍ਹਾਂ ਦੇ ਵਿੱਚ ਸਾਡੇ ਤੇ ਤੂੰ ਐਡੇ ਐਡੇ ਪਰਚੇ ਪੁਵਾਏ ਸਾਡੇ ਬੱਚਿਆਂ ਤੋਂ ਦੂਰ ਕੀਤਾ ਕਿਹਦੇ ਨੇ ਕੀਤਾ ਜਿਹੜੇ ਬੰਦੇ ਦਾ ਅਸੀਂ ਵਿਰੋਧ ਕਰ ਰਹੇ ਸੀ ਉਹ ਗੁਰੂ ਸਾਹਿਬ ਦੀ ਬੇਅਦਬੀ ਕਰ ਚੁੱਕੇ ਆ ਯਾਨੀ ਸਰਸੇ ਵਾਲਾ ਤਾਂ ਸਰਸੇ ਵਾਲੇ ਤੋਂ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਬਣਦੀ ਸੀ ਇਹ ਗੱਲ ਨੂੰ ਪੰਜਾਬ ਦੇ ਲੋਕ ਆਪਣੇ ਜਹਨ ਦੇ ਵਿੱਚ ਲੈ ਕੇ ਚਾਹਣਾ ਚਾਹੀਦਾ ਕਿ ਜਿਹੜੇ ਲੋਕ ਅੱਜ ਕਹਿ ਰਹੇ ਨੇ ਹੱਥ ਬਿਨਾਂ ਲਾ ਕੇ ਕਹਿ ਰਹੇ ਨੇ ਹੱਥ ਬੰਨ ਕੇ ਵੀ ਕਹਿ ਰਹੇ ਨੇ ਕਿ ਪੰਜਾਬ ਦੇ ਅੰਦਰ ਸਾਡੀ ਸੱਤਾ ਕਾਇਮ ਕਰ ਦਿਓ ਪਰ ਪੰਜਾਬ ਦੇ ਲੋਕਾਂ ਨੂੰ ਸਿਰਫ ਇੱਕ ਗੱਲ ਤਾਂ ਦੇਖੋ ਸੋਚਣੀ ਚਾਹੀਦੀ ਹੈ ਕਿ ਉਹੀ ਲੋਕ ਨੇ ਜਿਨ੍ਹਾਂ ਨੇ ਐਸੇ ਧਰਤੀ ਨੂੰ ਇਹ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਤਾਂ ਉਸ ਗੁਰੂ ਨੂੰ ਲਾਜ ਲਾਈ ਹੋਈ ਹੈ ਤਾਂ ਉਹਨਾਂ ਬੰਦਿਆਂ ਨੂੰ ਬਖਸ਼ੂਆ ਕੌਣ ਇਹ ਗੱਲ ਤੁਸੀਂ ਫੈਸਲਾ ਕਰਨਾ ਔਰ ਸੰਦੀਪ ਸਿੰਘ ਸਣੀ ਤੇ ਅਟੈਕ ਕਰਵਾਉਣ ਦਾ ਮਾਮਲਾ ਇਹ ਵੀ ਇੱਕ ਸਿਆਸੀ ਹੋ ਸਕਦਾ ਕਿਉਂਕਿ ਸ਼ੱਕ ਦੀ ਸੂਈ ਤਾਂ ਤਾਂ ਘੁੰਮਦੀ ਹੈ ਕਹਿੰਦੇ ਜੀ ਬਹੁਤ ਸਾਰੇ ਸਿੰਘਾਂ ਦੇ ਉੱਤੇ ਤਸ਼ੱਦਦ ऐसे सुखबीर सिंह बादल ਨੇ ਕਰਵਾਇਆ ਸੀ ਤਾਂ ਹੀਗਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਨਰੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਹੈ ਕਿ ਪੰਜਾਬ ਦੇ ਤੁਸੀਂ ਦੇਖ ਲਓ ਕਿ ਜਿੰਨੇ ਵੀ ਰੇਲਵੇ ਸਟੇਸ਼ਨ ਹੈ ਸਾਰੇ ਚੱਕਾ ਚੱਕ ਭਰ ਗਏ ਆ ਪ੍ਰਵਾਸੀਏ ਹੁਣ ਪੰਜਾਬ ਛੱਡ ਕੇ ਭੱਜੀ ਜਾ ਰਹੇ ਆ ਕਿਉਂਕਿ ਇਹਨਾਂ ਪ੍ਰਵਾਸੀਆਂ ਦਾ ਇਹਨਾਂ ਭਈਆਂ ਦਾ ਜਿਹੜਾ ਜ਼ੁਲਮ ਸੀ ਨਾ ਉਹ ਦਿਨ ਬਤਨ ਵਧਦਾ ਜਾ ਰਿਹਾ ਸੀ ਤੇ ਜਿਹੜੇ ਗੁਰੂ ਦੇ ਫੌਜਾਂ ਨਿਹੰਗ ਸਿੰਘ ਹੁਣ ਉਹਨਾਂ ਨੇ ਇਹ ਚੀਜ਼ ਠਾਨ ਲਈ ਹੈ ਕਿ ਅਸੀਂ ਪੰਜਾਬ ਨੂੰ ਭਈਆਂ ਨਾਲੋਂ ਖਾਲੀ ਕਰਾਉਣਾ ਵੈ ਪੰਜਾਬ ਚੋਂ ਭਈਏ ਭਜਾਉਣੇ ਆ ਤੇ ਇਸੇ ਕਰਕੇ ਹੁਣ ਜਿਹੜੇ ਭਈਏ ਜਾਂ ਪ੍ਰਵਾਸੀਓ ਡਰ ਕੇ ਪੰਜਾਬ ਨੂੰ ਛੱਡਣਦੇ ਆ ਕਿ ਜਿਹੜੇ ਨਿਹੰਗ ਸਿੰਘ ਆ ਸਾਨੂੰ ਨਹੀਂ ਛੱਡਣਗੇ ਉਹਨੋ ਬਦਲਾ ਲੈਣ ਤੇ ਆ ਗਿਆ ਬਰਨਾ ਤੁਹਾਨੂੰ ਪਤਾ ਹੈ ਕਿ ਜਿਹੜੇ ਭਈਏ ਇਹਨਾਂ ਦਾ ਜ਼ੁਲਮ ਵਧੀ ਜਾ ਰਿਹਾ ਸੀ ਤੇ ਇਸੇ ਕਰਕੇ ਹੁਣ ਜਿਹੜੇ ਗੁਰੂ ਦੀਆਂ ਫੌਜਾਂ ਨਿਹੰਗ ਸਿੰਘ ਹੈ ਉਹਨਾਂ ਨੇ ਪੰਜਾਬ ਦੇ ਵਿੱਚੋਂ ਭਈਆਂ ਨੂੰ ਭਜਾਉਂਦਾ ਇੱਕ ਮਹਮ ਆਗਾਜ਼ ਜਿਹੜਾ ਹੈ ਮਹਮੈਂ ਤਹਿਰੀਕ ਆਉਂਦਾ ਆਗਾਜ਼ ਕਰ ਦਿੱਤਾ ਸੀ ਤੇ ਉਹ ਜਿਹੜੀ ਤਹਿਰੀਕ ਹੈ ਬੜੀ ਹੀ ਅੱਛਾ ਤਰੀਕੇ ਨਾਲ ਕੰਮ ਕਰਨਦੀ ਹੈ ਪੰਜਾਬ ਚੋਂ ਭਈਏ ਭਜਾਉਂਦੇ ਹੀ ਹੈ ਤੇ ਦੂਸਰੇ ਪਾਸੇ ਜਿਹੜਾ ਕਿ ਸਦੀਪ ਸਿੰਘ ਸਣੀ ਹੈ ਉਹਦੇ ਨਾਲ ਵੀ ਜੇਲ੍ਹ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਕਿ ਜੇਲ੍ਹ ਦੇ ਅਮਲੇ ਨੇ ਸੁਦੀਪ ਸਿੰਘ ਸਣੀ ਨੂੰ ਬਹੁਤ ਹੀ ਜਿੰਸੀ ਤਸ਼ੱਦਦ ਕੀਤਾ ਮਾਰਿਆ ਕੁੱਟਿਆ ਜਿਸ ਦਾ ਕਰਕੇ ਉਹਨਾਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ ਤੇ ਕਿਹਾ ਇਹ ਜਾ ਰਿਹਾ ਹੈ ਕਿ ਇਹਦੇ ਪਿੱਛੇ ਸਾਰੇ ਕੰਮ ਦੇ ਪਿੱਛੇ ਜੇਕਰ ਹੱਥ ਕਿਸੇ ਦਾ ਹੈ ਤੇ ਉਹ ਸੁਖਬੀਰ ਸਿੰਘ ਬਾਦਲ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਹੁਣੀ ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਕਰਵਾ ਚੁੱਕੇ ਐ ਜਿਹੜਾ ਵੀ ਕੋਈ ਉਹਨਾਂ ਦੇ ਅਗੇਂਸਟ ਉਹਨਾਂ ਦੇ ਖਿਲਾਫ ਜਾਂਦਾ ਵੈ ਤੇ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦਾ ਕੋਈ ਵੀ ਮੈਂਬਰ ਦੇ ਖਿਲਾਫ ਕੋਈ ਜਾਣ ਦੀ ਕੋਸ਼ਿਸ਼ ਕਰਦਾ ਤੇ ਉਹ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਇੰਜ ਹੀ ਕਰਦੇ ਐ ਜਾਂ ਤੇ ਉਹਨੂੰ ਮਾਰ ਦਿੰਦੇ ਐ ਤੇ ਜਾਂ ਫਿਰ ਉਹਨੂੰ ਕੋ ਸਬਕ ਸਿਖਾਉਣ ਵਾਸਤੇ ਟਾਰਚਰ ਕਰਦੇ ਐ ਤੇਜੇ ਕਰਕੇ ਸੁਦੀਪ ਸਿੰਘ ਸਣੀ ਦੇ ਨਾਲ ਵੀ ਜਿਹੜਾ ਟਾਰਚਰ ਹੋਇਆ ਇਸ ਤੇ ਬਾਰੇ ਵੀ ਇਹ ਕਿਹਾ ਜਾ ਰਿਹਾ ਹੈ ਇਹ ਸੋਚ ਕੇ ਇਹਦੇ ਪਿੱਛੇ ਵੀ ਸੁਖਬੀਰ ਸਿੰਘ ਬਾਦਲ ਦਾ ਹੱਥ ਹੈ ਲੇਕਿਨ ਇਹ ਵਕਤ ਸਮਾਂ ਦੱਸੇਗਾ ਕਿ ਵਾਕਿਆ ਹੀ ਸੁਖਬੀਰ ਸਿੰਘ ਬਾਦਲ ਦਾ ਹੱਥ ਸੀ ਜਾਂ ਫਿਰ ਕੋਈ ਹੋਰ ਵਜ੍ਹਾ ਹੈ ਇਹ ਗੱਲ ਸਾਰੀ ਵਕਤ ਦੇ ਨਾਲ ਸਾਬਤ ਹੋਏਗੀ ਬਾਕੀ ਵੀਰੋ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਤੁਹਾਡੇ ਕੀ ਵਿਚਾਰ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਹਸਰ ਲਾਜ਼ਮੀ ਕਰਿਓ ਆਪਣਾ ਕੋਟੇ ਇਸਰਾ ਖਿਆਲ ਰੱਬ ਰੱਖਾ